ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਇਸ ਸਕਰੀਨ ਦੇ ਉੱਪਰ ਕੁਝ ਪੰਜ ਜਿਹੜੇ ਸ਼ਬਦ ਲਿਖੇ ਹੋਏ ਦੇਖ ਰਹੇ ਹੋ, ਜਿਹੜੇ ਕਿ ਸਾਡੀ ਪੰਜਾਬੀ ਭਾਸ਼ਾ ਦੇ ਅਲੋਪ ਹੋ ਰਹੇ ਸ਼ਬਦ ਨੇ। ਬਹੁਤ ਸਾਰੇ ਸਾਡੇ ਬੱਚੇ ਨੇ, ਵਿਦਿਆਰਥੀ ਨੇ ਜਿਹੜੇ ਅੱਜ ਕੱਲ੍ਹ ਵਾਲੇ, ਉਹਨਾਂ ਨੂੰ ਇਹਨਾਂ ਦੇ ਅਰਥ ਨਹੀਂ ਪਤਾ ਹੈਗਾ। ਇਹ ਅਸੀਂ ਇੱਕ ਨਵੀਂ ਚੀਜ਼ ਮੈਂ ਵੀਡੀਓ ਦੇ ਜ਼ਰੀਏ ਸ਼ੁਰੂ ਕਰਨ ਜਾ ਰਿਹਾ ਗਾ ਕਿ ਆਪਾਂ ਰੋਜ਼ਾਨਾ ਕੋਈ ਪੰਜ ਸ਼ਬਦ ਪਾਇਆ ਕਰਾਂਗੇ ਤੇ ਉਸ ਦੇ ਅਰਥ ਤੁਹਾਡੇ ਤੋਂ ਕਮੈਂਟ ਬਾਕਸ ਵਿੱਚ ਮੰਗਿਆ ਕਰਾਂਗੇ ਤੇ ਉਸ ਤੋਂ ਬਾਅਦ ਅਗਲੀ ਵੀਡੀਓ ਵਿੱਚ ਇਹਨਾਂ ਦੇ ਅਰਥ ਵੀ ਦੱਸਿਆ ਕਰਾਂਗੇ। ਜੇਕਰ ਇਹ ਚੀਜ਼ ਤੁਹਾਨੂੰ ਵਧੀਆ ਲੱਗੀ ਤਾਂ ਇਹ ਸਕਰੀਨ ਤੇ ਲਿਖੇ ਹੋਏ ਪੰਜ ਸ਼ਬਦਾਂ ਦੇ ਅਰਥ ਜੇਕਰ ਤੁਹਾਨੂੰ ਪਤਾ ਨੇ, ਇਹਦਾ ਮਤਲਬ ਕੀ ਹੁੰਦਾ, ਇਹਦਾ ਅਰਥ ਕੀ ਹੈ, ਇਹ ਕਿਹਨੂੰ ਕਹਿੰਦੇ ਆ, ਤਾਂ ਤੁਸੀਂ ਜ਼ਰੂਰ ਦੱਸੋ ਤਾਂ ਕਿ ਆਪਾਂ ਇਸ ਜਿਹੜੀ ਰੀਤ ਚਲਾ ਰਹੇ ਹਾਂ, ਇਹਦੇ ਉੱਤੇ ਲੜੀ ਚਲਾ ਰਹੇ ਹਾਂ, ਇਹਨੂੰ ਆਪਾਂ ਅੱਗੇ ਵਧਾ ਸਕੀਏ। ਮੈਂ ਤੁਹਾਡੇ ਸਹਿਯੋਗ ਦੀ ਮੰਗ ਕਰਦਾ ਹੋਇਆ, ਕਮੈਂਟ ਜ਼ਰੂਰ ਕਰੋ ਕਿ ਇਹਦਾ ਮਤਲਬ ਕੀ ਹੁੰਦਾ।